ਮਨੀਸ਼ ਸਿੰਘ ਦਾ ਪੰਜਾਬ ਟਾਈਮਸ ਤੋਂ। ਅੱਜ ਆਪਾਂ ਗੱਲ ਕਰਦੇ ਹਾਂ ਰਾਜੀਵ ਸ਼ਰਮਾ ਐਡਵੋਕੇਟ ਹਾਈ ਕੋਰਟ ਨਾਲ, ਜਿਨ੍ਹਾਂ ਵੱਲੋਂ ਅੱਜ ਪਿਛਲੇ ਕਾਫੀ ਦਿਨ ਤੋਂ ਇੱਕ ਮੁੱਦਾ ਭਖਿਆ ਹੋਇਆ, ਜਿਹੜਾ ਪਟਿਆਲੇ ਦੇ ਕਰਨਲ ਸਾਹਿਬ ਨਾਲ ਕੁੱਟਮਾਰ ਹੋਈ ਸੀ, ਉਹਨਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਰਾਜੀਵ ਸ਼ਰਮਾ advocate, Punjab and Haryana court. ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ।
ਸਰ, ਤੁਸੀਂ ਅੱਜ Punjab and Haryana high court 'ਚ ਅੱਜ ਇੱਕ ਜਿਹੜਾ ਮੈਟਰ ਲੈ ਕੇ ਆਏ ਹੋ, ਇਸ ਬਾਰੇ ਸਾਨੂੰ ਥੋੜਾ ਜਾਣਕਾਰੀ ਦਿਓ, ਕੀ ਮੈਟਰ ਹੈ, ਕੀ ਲੈ ਕੇ ਆਏ ਹੋ?
ਦੇਖੋ ਜੀ, ਇਹ ਮੈਟਰ ਉਹ ਬਰੂਟਲ ਅਟੈਕ ਜਿਹੜਾ ਕਰਨਲ ਸਾਹਿਬ ਪੁਸ਼ਪਿੰਦਰ ਸਿੰਘ ਜੀ ਬਾਠ ਦੇ ਉੱਤੇ ਪਟਿਆਲਾ ਵਿੱਚ 13-14 ਤਰੀਕ ਨੂੰ ਹੋਇਆ, ਉਸ ਦੇ ਰਿਲੇਸ਼ਨ 'ਚ ਅੱਜ ਮੈਂ ਹਾਈ ਕੋਰਟ 'ਚ ਆ ਕੇ ਇਹ ਮੈਟਰ ਜਿਹੜਾ ਹਾਈ ਕੋਰਟ ਦੇ ਜਿਹੜੇ ਹਾਇਰ ਜੱਜਿਸ ਆ ਉਹਨਾਂ ਦੀ ਨੋਟਿਸ ਵੀ ਲੈ ਕੇ ਆਇਆ ਤੇ ਉਹਨਾਂ ਨੂੰ ਮੈਂ ਇੱਕ ਪ੍ਰੇਅਰ ਕੀਤੀ ਕਿ ਇਹਦਾ ਸੂਓ ਮੋਟੋ ਕੋਗਨੀਜੈਂਸ ਲਿਆ ਜਾਏ। ਤੇ ਉਹ ਮੇਰੀ ਪ੍ਰੇਅਰ ਜਿਹੜੀ ਆ ਜੱਜ ਸਾਹਿਬ ਨੇ ਬੜੇ ਆਰਾਮ ਨਾਲ, ਬੜੇ ਕਾਮਨੈਸ ਨਾਲ ਸੁਣੀ ਹੈ ਤੇ ਉਹਨਾਂ ਨੇ ਮੈਨੂੰ ਇੱਕ ਭਰੋਸਾ ਦਿਲਾਇਆ ਕਿ ਇਹ ਐਟ ਐਪਰੋਪ੍ਰੀਏਟ ਟਾਈਮ ਇਹ ਪਿਕ ਕਰ ਲਈ ਜਾਏਗੀ। ਤੁਸੀਂ ਆਪਣੇ ਜਿਹੜੇ ਵੀ ਦਸਤਾਵੇਜ਼, ਜਿਹੜੇ ਵੀ ਡਾਕੂਮੈਂਟਸ ਹੈ, ਪ੍ਰੋਪਰ ਫਾਰਮ 'ਚ ਰਜਿਸਟਰੀ 'ਚ ਫਾਈਲ ਕਰ ਦਿਓ। ਇਹ ਬਾਈ ਜਿਹੜਾ ਪ੍ਰੋਸੈਸ ਹੈ, ਇਹ ਵੀ ਸਾਡੇ ਕੋਲ ਆ ਜਾਣਗੇ। ਐਟ the same time ਅਗਰ ਜੁਡੀਸ਼ਰੀ ਚਾਹੇਗੀ ਤੇ ਇਹਨੂੰ ਆਪਣੇ ਆਪ ਹੀ ਸੂਓ ਮੋਟੋ ਕੋਗਨੀਜੈਂਸ ਲੈ ਕੇ ਇਹਨੂੰ ਪਿਕ ਕਰ ਲੇਗੀ। ਜੱਜ ਸਾਹਿਬ ਦੀ ਨੌਲੇਜ ਪੂਰਾ ਮੈਟਰ ਆ ਗਿਆ, ਉਹਨਾਂ ਪੂਰਾ ਮੈਟਰ ਪੜ੍ਹਿਆ, ਪੂਰੀ ਪ੍ਰੇਅਰ ਸੁਣੀ ਹੈ। ਪ੍ਰੇਅਰ ਸਿਰਫ ਇਹੀ ਸੀ ਕਿ ਪੁਲਿਸ ਜਿਹੜੀ ਹੈਗੀ ਹੈ, ਕੰਪਲੇਨੈਂਟ ਜਿਹੜੀ ਹੈ ਅਗਰੀਵਡ ਨੂੰ ਬਣਾਏ, ਨਾ ਕਿ ਢਾਬਾ ਨੂੰ, ਕਿਉਂਕਿ ਉਹਦੀ ਲੋਕਸ ਸਟੈਂਡੀ ਨਹੀਂ ਹੈ। ਲੋਕਸ ਸਟੈਂਡੀ ਦਾ ਮਤਲਬ ਹੈ ਕਿ ਉਹਦਾ ਕੋਈ ਲੈਣ ਦੇਣ ਨਹੀਂ ਹੈ। ਕੰਪਲੇਂਟ ਜਿਹਦੇ ਮਾਰਕੁੱਟ ਹੋਈ ਹੈ, ਉਹ ਕੰਪਲੇਂਟ ਬਣਨਾ ਚਾਹੀਦਾ। ਦੂਜਾ, ਜਿਹੜੇ ਵੀ ਪੁਲਿਸ ਵਾਲੇ ਜਿਹੜੇ ਦੋਸ਼ੀ ਨੇ, ਜਿਹੜੇ ਅਕਿਊਜ਼ਡ ਨੇ, ਉਹਨਾਂ ਸਾਰਿਆਂ ਦੇ ਨਾਮ ਜਿਹੜੇ FIR ਪਾਏ ਜਾਣ। ਜਿਹੜੀ ਇਹਨਾਂ ਨੇ ਸਸਪੈਂਸ਼ਨ ਕੀਤੀ ਹੈ, ਬਿਲਕੁਲ ਆਈ ਵਾਸ਼ ਹੈ। ਇਹ ਆਈ ਵਾਸ਼ ਜਿਹੜਾ ਚੱਲਣਾ ਨਹੀਂ ਹੈ, ਕਿਉਂਕਿ ਮੈਂ ਦੇਖ ਰਿਹਾ ਕਿ ਪੂਰਾ ਇੰਡੀਆ ਜਿਹੜਾ ਇੱਕ ਪਾਸੇ ਹੋ ਚੁੱਕਾ ਹੋਇਆ, ਜੋ ਇੱਕ ਡਿਮਾਂਡ ਕਰ ਰਿਹਾ ਕਿ ਇਹਦੇ ਵਿੱਚ ਨਿਆਂ ਹੋਣਾ ਚਾਹੀਦਾ। ਅਗਰ ਇਹਨੇ VIP ਬੰਦੇ ਜਿਹੜੇ ਸਰਵਿੰਗ ਕਰਨਲ ਹੈਗੇ ਨੇ ਆਰਮੀ ਦੇ, ਉਹਨਾਂ ਨਾਲ ਨਿਆਂ ਨਹੀਂ ਹੋ ਰਿਹਾ ਤੇ ਆਮ ਬੰਦਾ ਇਹੀ ਸੋਚ ਰਿਹਾ ਕਿ ਸਾਡੇ ਨਾਲ ਕੀ ਹੋਏਗਾ ਕੱਲ ਨੂੰ, ਪੁਲਿਸ ਇਸ ਤਰ੍ਹਾਂ ਦਾ ਅਗਰ ਧੱਕਾ ਕਰੇਗੀ ਤਾਂ ਇਨਜਸਟਿਸ ਕਰੇਗੀ ਤਾਂ ਉਸ ਕੇਸ 'ਚ ਆਪਾਂ ਕਿੱਥੇ ਜਾਵਾਂਗੇ? ਪਰ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਲਾਉਣਾ ਚਾਹੁੰਦਾ ਕਿ ਹਾਇਰ ਜੁਡੀਸ਼ਰੀ, ਹਾਈ ਕੋਰਟ ਹਰ ਵਕਤ ਤਿਆਰ ਹੈ ਨੈਸੈਸਰੀ ਐਕਸ਼ਨ ਲੈਣ ਵਾਸਤੇ। ਹਰ ਇੱਕ ਚੀਜ਼ ਇਹਨਾਂ ਦੇ ਨੋਟਿਸ ਵਿੱਚ ਹੈਗੀ ਹੈ। ਮੈਂ ਇਹ ਵੀ ਇੱਕ ਨੋਟ ਗੱਲ ਕੀਤੀ ਕਿ ਇਹ ਮੈਟਰ ਆਲਰੇਡੀ ਕਈ ਲਾਇਰਸ ਨੇ, ਐਡਵੋਕੇਟਸ ਨੇ ਜੱਜਿਸ ਸਾਹਿਬਾਨ ਦੇ ਨੋਟਿਸ 'ਚ ਪਹਿਲੇ ਲਿਆ ਦਿੱਤਾ ਹੋਇਆ ਸੀ ਤੇ ਹੋ ਸਕਦਾ ਹੈ ਕਿ ਅੱਜ ਜਾਂ ਕੱਲ੍ਹ 'ਚ, ਕਿਉਂਕਿ ਅੱਜ ਜਿਹੜਾ ਫਰਾਈਡੇ ਹੈ ਔਰ ਮੰਡੇ ਨੂੰ ਹੁਣ ਜਿਹੜਾ ਕੋਰਟ ਲੱਗੇਗੀ, ਜਿਹੜਾ ਮੋਸਟ ਪ੍ਰੋਬੇਬਲੀ ਹੈ ਇਹ ਜਿਹੜਾ ਹੈਗਾ ਸੂਓ ਮੋਟੋ ਕੋਗਨੀਜੈਂਸ ਇਹਦਾ ਬਾਈ ਮੰਡੇ ਮੈਨੂੰ ਜੋ ਲੱਗ ਰਿਹਾ ਕੋਰਟ ਵੱਲੋਂ ਲੈ ਲਿੱਤਾ ਜਾਵੇਗਾ।
ਸਰ, ਜਿਹੜਾ ਤੁਸੀਂ ਅੱਜ ਇਹ court Punjab and Haryana high court ਪਹੁੰਚੇ ਹੋ, ਇਹ ਤੁਹਾਨੂੰ ਫੈਮਿਲੀ ਵੱਲੋਂ ਪਹੁੰਚੇ ਹੋ, ਕਿੱਦਾਂ ਕੀ, ਉਹ ਵੀ ਥੋੜਾ ਸਾਨੂੰ ਦੱਸੋ ਪਲੀਜ਼।
ਦੇਖੋ, ਮੇਰਾ ਫੈਮਿਲੀ ਨਾਲ ਕੋਈ ਲਿੰਕ ਨਹੀਂ ਹੈ। ਮੈਂ ਐਜ਼ ਅ ਲੇਮੈਨ ਇੱਥੇ ਪਹੁੰਚਿਆ। ਮੈਂ ਪਟੀਸ਼ਨ ਵੀ ਜੱਜ ਸਾਹਿਬ ਨੂੰ ਦਿੱਤੀ ਹੈ। ਪਟੀਸ਼ਨ ਦੀ ਕਾਪੀ ਤੁਹਾਡੇ ਕੋਲ ਹੈਗੀ ਹੈ, ਜਿਹੜੀ ਮੈਂ ਆਲਰੇਡੀ ਜੱਜ ਸਾਹਿਬ ਨੂੰ ਵੀ ਇੱਕ ਦੇ ਚੁੱਕਾ ਹੋਇਆ, ਜਿਹਦੇ ਵਿੱਚ ਪ੍ਰੇਅਰ ਕੀਤੀ ਗਈ ਹੈ ਕਿ ਉਹਨਾਂ ਨੂੰ ਕੰਪਲੇਂਟ ਬਣਾਇਆ ਜਾਏ ਤੇ ਜਿਹੜੇ ਦੋਸ਼ੀ ਉਹਨਾਂ ਦੇ ਨਾਮ FIR ਚ ਪਾਈ ਜਾਵੇ। ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਕਿਉਂਕਿ ਅਲਟੀਮੇਟਲੀ ਜਦੋਂ ਇੱਕ ਵਾਰ FIR ਚ ਨਾਂ ਹੋ ਗਿਆ ਨਾ, ਤਾਂ ਪੁਲਿਸ ਨੂੰ ਚਲਾਨ ਪੇਸ਼ ਕਰਨਾ ਹੀ ਪਏਗਾ ਔਰ ਅਗਰ ਚਲਾਨ ਪੇਸ਼ ਹੋ ਗਿਆ ਜਾਂ ਨਹੀਂ ਹੋਇਆ, ਉਹ ਮੈਟਰ ਆਟੋਮੈਟਿਕਲੀ ਜਿਹੜਾ ਜੁਡੀਸ਼ਰੀ ਦੇ ਹੱਥ 'ਚ ਆ ਜਾਂਦਾ ਤੇ ਪੁਲਿਸ ਦੇ ਹੱਥ ਚੋਂ ਨਿਕਲ ਜਾਂਦਾ। ਤੇ ਐਸੇ ਕਰਕੇ ਜਿਹੜੀ ਪੁਲਿਸ ਹੈਗੀ ਹੈ, ਜਾਣ ਬੁੱਝ ਕੇ ਆਪਣੇ ਬੰਦਿਆਂ ਦੇ, ਆਪਣੇ ਜਿਹੜੇ EMPLOYEES ਦਾ ਨਾਮ ਨਹੀਂ ਪਾ ਰਹੀ ਹੈ, ਕਿਉਂਕਿ ਉਹ ਨਹੀਂ ਚਾਹੁੰਦੀ ਕਿ ਮੈਟਰ ਜਿਹੜਾ ਜੁਡੀਸ਼ਰੀ ਦੇ ਅੰਡਰ ਆਏ। ਪਰ ਪੁਲਿਸ ਨੂੰ ਇਹ ਵੀ ਗੱਲ ਪਤਾ ਹੈ ਕਿ ਸੂਓ ਮੋਟੋ ਕੋਗਨੀਜੈਂਸ ਜਿਹੜਾ ਹਾਈ ਕੋਰਟ ਕਦੀ ਵੀ ਕਿਸੇ ਵੀ ਮੁੱਦੇ ਤੇ, ਕਿਸੇ ਵੀ ਮੈਟਰ ਤੇ ਲੈ ਸਕਦੀ ਹੈ। ਤੇ ਆਲਰੇਡੀ ਤੁਸੀਂ ਕਹਿ ਰਹੇ ਹੋ ਕਿ ਉਹ ਮਤਲਬ ਜੋ ਕਰ ਰਹੇ ਨੇ ਉਹ ਬਿਲਕੁਲ ਵੀ ਟੋਲਰੇਬਲ ਨਹੀਂ ਹੈਗਾ ਔਰ ਸਭ ਕੁਝ ਹਾਇਰ ਜੁਡੀਸ਼ਰੀ ਦੇ ਸਾਹਮਣੇ ਹੋ ਰਿਹਾ ਔਰ ਉਸ ਨੂੰ ਦੇਖ ਰਹੇ ਆ ਔਰ ਕਿਸੇ ਵੀ ਮੌਕੇ ਤੇ ਇਹਦਾ ਜਿਹੜਾ ਹੈਗਾ ਸੂਓ ਮੋਟੋ ਕੋਗਨੀਜੈਂਸ ਲੈ ਲਿੱਤਾ ਜਾਵੇਗਾ।
ਸਰ, ਆਪਾਂ ਗੱਲ ਕਰੀਏ ਜਿਹੜਾ ਇਹ ਦੇਖੋ ਇਹ ਕਰਨਲ ਸਾਹਿਬ ਤੇ ਅਟੈਕ ਹੋਇਆ, ਅੱਜ ਉਹਨਾਂ ਨਾਲ ਐਦਾਂ ਹੋ ਰਿਹਾ ਤੇ ਇੱਕ ਆਮ ਬੰਦੇ ਨਾਲ ਕਿੱਦਾਂ ਹੋਏਗਾ?
ਉਹੀ ਮੈਂ ਕਹਿ ਰਿਹਾ ਸਰ ਕਿ ਇੱਕ ਕਰਨਲ, ਜਿਹੜੇ ਸਰਵਿੰਗ ਕਰਨਲ ਹੈ ਆਰਮੀ ਦੇ, ਉਹਨਾਂ ਨਾਲ ਪੂਰੀ ਵੈਸਟਰਨ ਕਮਾਂਡ ਜਿਹੜੀ ਆਰਮੀ ਦੀ ਖੜੀ ਹੈ, 5 ਲੱਖ ਫੌਜੀ ਜਿਹੜਾ ਹੈਗਾ ਵੈਸਟਰਨ ਕਮਾਂਡ ਦੇ ਵਿੱਚ ਆਲਰੇਡੀ ਤੈਨਾਤ ਹੈ, ਤਾਂ ਸਾਰੇ ਉਹਨਾਂ ਦੇ ਨਾਲ ਇਕਜੁੱਟ ਹੋ ਕੇ ਖੜੇ ਆ ਤੇ ਤਾਂ ਉਹਨਾਂ ਨੂੰ ਜਸਟਿਸ ਨਹੀਂ ਮਿਲ ਰਿਹਾ। ਤੇ ਮੈਂ ਇੱਕ ਵੇਖ ਰਿਹਾ, ਤੁਸੀਂ, ਮੈਂ ਜਾਂ ਹੋਰ ਹੀ ਆਮ ਬੰਦਾ ਨਿਆਂ ਕਿੱਥੋਂ ਲਏਗਾ? ਤੇ ਨਿਆਂ ਵਾਸਤੇ ਫਿਰ ਇੱਕ ਨਿਆਂ ਦਾ ਮੰਦਿਰ ਇਹੀ ਹੈ, ਹਾਈ ਕੋਰਟਸ ਨੇ, ਜੁਡੀਸ਼ਰੀ ਨੇ, ਇਹਦਾ ਹੀ ਰਸਤਾ ਜਿਹੜਾ ਹਰ ਇੱਕ ਆਮ ਬੰਦੇ ਨੂੰ ਜਿਹੜਾ ਖੜਕਾਉਣਾ ਪਏਗਾ। ਅਦਰਵਾਈਜ਼ ਤੇ ਨਿਆਂ ਨਾਂ ਦੀ ਕੋਈ ਚੀਜ਼ ਨਹੀਂ। ਪੁਲਿਸ ਜਿਹੜਾ ਧੱਕਾਸ਼ਾਹੀ ਕਰ ਰਹੀ ਹੈ, ਪੁਲਿਸ ਆਪਣੀ ਮਨਮਰਜ਼ੀ ਕਰ ਰਹੀ ਹੈ। ਡਾਕਟਰ ਨਾਨਕ ਸਿੰਘ ਹੋਣ, ਜਿਹੜਾ ਮਰਜ਼ੀ ਹੋਵੇ ਹੈ, ਤੇ ਇਹ ਪਬਲਿਕ ਸਰਵੈਂਟ ਹੀ, ਇਹਨਾਂ ਨੂੰ ਇਹ ਗੱਲ ਨੂੰ ਆਪਣੇ ਦਿਮਾਗ 'ਚ ਰੱਖਣਾ ਚਾਹੀਦਾ। ਔਰ ਜਿੰਨਾ ਮਰਜ਼ੀ ਜਿਹੜੀ ਚੀਜ਼ ਪ੍ਰਾਈਮਾ ਫੇਸੀ ਆ ਗਈ, ਸਾਰਿਆਂ ਦੇ ਸਾਹਮਣੇ ਆ ਗਈ, ਉਹਨੂੰ ਨਹੀਂ ਲੁਕਾਇਆ ਜਾ ਸਕਦਾ। ਤੇ ਇਹਨਾਂ ਦੇ ਵਾਸਤੇ ਹਾਲੇ ਵੀ ਇੱਕ ਮੌਕਾ ਹੈਗਾ ਕਿ ਤੁਸੀਂ ਉਹਨਾਂ ਦੇ ਨਾਮ ਪਾ ਦਿਓ ਤੇ ਕੰਪਲੇਨੈਂਟ ਢਾਬਾ ਓਨਰ ਦੀ ਜਗ੍ਹਾ ਉਹਨਾਂ ਦੀ ਜਿਹੜੀ ਫੈਮਿਲੀ ਹੈ, ਉਹਨਾਂ ਦੇ ਬੇਟੇ ਪੁਸ਼ਪਿੰਦਰ ਸਿੰਘ ਬਾਹਰ ਜੀ ਜਿਹੜੇ ਕਰਨਲ ਸਾਹਿਬ ਹੈ, ਉਹਨਾਂ ਨੂੰ ਆਪ ਕੰਪਲੇਨੈਂਟ ਬਣਾਇਆ ਜਾਵੇ ਤੇ ਇਹਨਾਂ ਵਿੱਚ ਆਲ ਜੁਡੀਸ਼ਰੀ ਨੇ ਆਪਣਾ ਕੰਮ ਆਪੇ ਕਰ ਦੇਣਾ ਗਾ।
ਸਰ, ਇਹਨਾਂ ਵੱਲੋਂ ਨਾ ਪਿਛਲੇ ਦਿਨੀ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਆਫੀਸਰ ਨੂੰ ਵੀ ਤੈਨਾਤ ਕੀਤਾ ਗਿਆ, ਜਿਹੜਾ ਉਹਨਾਂ ਦੀ ਡਿਊਟੀ ਲਗਾਈ ਵਿੱਚ ਵਿਦਇਨ 3 ਵੀਕਸ ਇਹਦਾ ਉਹ ਦੇਣਾ ਕਰਕੇ।
So this is just an eye wash. 3 weeks ਦਾ ਕੀ ਮਤਲਬ ਹੈ? ਤੁਹਾਡੇ ਕੋਲ ਵੀਡੀਓਜ਼ ਹੈ, ਸਭ ਕੁਝ ਹੈ। ਇਹ within a matter of just 2 days ਇਹ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਕਨਕਲੂਡ ਹੋ ਕੇ ਜਿਹੜੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਉਹਨਾਂ ਦੇ ਨਾਮ FIR ਚ ਪਾ ਕੇ ਜੇਲ੍ਹਾਂ ਦੇ ਪਿੱਛੇ ਭੇਜਣਾ ਚਾਹੀਦਾ ਸੀ, ਕਿਉਂਕਿ ਫਿਰ ਇਹ ਮੈਟਰ ਜਿਹੜਾ ਜੁਡੀਸ਼ਰੀ ਦੇ ਹੱਥ 'ਚ ਆ ਜਾਂਦਾ। ਅਗਰ ਇੱਕ ਜੇਲ੍ਹ 'ਚ ਸੁੱਟੋ ਜਿਨ੍ਹਾਂ ਨੇ ਗਲਤ ਕੰਮ ਕੀਤਾ, ਔਰ ਨਹੀਂ ਸੁੱਟੋਗੇ ਕੋਈ ਗੱਲ ਨਹੀਂ, ਹਾਈ ਕੋਰਟ ਤੋਂ ਸੁਟਵਾ ਦਾਂਗੇ, ਕੋਈ ਗੱਲ ਨਹੀਂ, ਇੱਥੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਹਰ ਇੱਕ ਤਰ੍ਹਾਂ ਦਾ ਮੈਟਰ ਤੇ ਨਿਆਂ ਹੁੰਦੇ ਦੇਖੇ ਹੈ, ਨਿਆਂ ਹੋ ਵੀ ਰਿਹਾ, ਨਿਆਂ ਪਹਿਲੇ ਵੀ ਹੋਏ ਆ। ਜਿਹੜਾ ਜਿਹੜਾ ਮੈਟਰ ਜੁਡੀਸ਼ਰੀ ਨੇ ਆਪਣੇ ਹੱਥ 'ਚ ਲਿਆ, ਉਹਦਾ ਬੜਾ ਹੀ ਜ਼ਬਰਦਸਤ ਇਹਨਾਂ ਨੇ ਫੈਸਲੇ ਸੁਣਾਏ ਆ। ਮੈਂ ਹੁਣ ਤੁਹਾਨੂੰ ਕੀ ਲਿਸਟ ਸੁਣਾਵਾਂ ਇਹਦੀ, ਇਹ ਤਾਂ ਸਾਰਿਆਂ ਨੂੰ ਹੀ ਪਤਾ। ਤੇ ਅਲਟੀਮੇਟਲੀ ਇਹ ਸਾਰਿਆਂ ਵਾਸਤੇ ਤੁਸੀਂ ਖਤਰੇ ਦੀ ਘੰਟੀ ਕਹਿ ਲਓ, ਜਿਹੜੇ ਵੀ ਆਪਣੇ ਆਫੀਸਰ ਸਾਹਿਬਾਨ ਹੈਗੇ ਨੇ, ਆਪਣੇ ਆਪ ਨੂੰ ਜਿਹੜੇ ਜਿਹੜੇ ਸਿਕੰਦਰ ਸਮਝਦੇ ਨੇ ਕਿ ਆਪਾਂ ਕੁਝ ਵੀ ਕਰ ਸਕਦੇ ਹਾਂ, ਇਸ ਤਰ੍ਹਾਂ ਕੋਈ ਨਹੀਂ। ਜਿਸ ਦਿਨ ਇੱਥੇ ਕਲਾਸ ਲੱਗ ਗਈ ਤੁਹਾਡੀ, ਸੂਓ ਮੋਟੋ ਕੋਗਨੀਜੈਂਸ ਹੋ ਗਿਆ ਜਾਂ ਫੈਮਿਲੀ ਨੇ ਰਿਟ ਪਟੀਸ਼ਨ ਫਾਈਲ ਕਰ ਦਿੱਤੀ, ਤੇ ਤੁਹਾਡੀਆਂ ਸਾਰਿਆਂ ਦੀ ਕਲਾਸ ਇੱਥੇ ਲੱਗ ਜਾਣੀ ਹੈ ਤੇ ਤੁਸੀਂ ਆਪਣੀ ਇਨਸਲਟ ਆਪ ਕਰਾਣੀ ਹੈ ਕੋਰਟ 'ਚ ਖੜੇ ਹੋ ਕੇ। ਜੋ ਜੱਜ ਸਾਹਿਬ ਨੇ ਤੁਹਾਨੂੰ ਪੁੱਛਣਾ ਕਿ ਤੁਸੀਂ ਐਜ਼ ਪਰ ਲਾਅ ਕੋਈ ਐਕਸ਼ਨ ਲਿਆ ਕਿ ਨਹੀਂ ਲਿਆ, ਤੇ ਉੱਥੇ ਕੀ ਜਵਾਬ ਦੋਗੇ? ਤੁਸੀਂ ਆਪਣੀ ਇਨਸਲਟ ਖੁਦ ਕਰਾਣੀ ਹੈ।
ਸਰ, ਕਰਨਲ ਸਾਹਿਬ ਦੀ ਵਾਈਫ ਨਾਲ ਇਹ ਪੁਲਿਸ ਕਹਿ ਰਹੀ ਸਾਡੇ ਨਾਲ ਤੁਸੀਂ ਬੈਠ ਕੇ ਸਮਝੌਤਾ ਕਰ ਲਓ, ਬਟ ਜਿਹੜੇ ਕਰਨਲ ਸਾਹਿਬ ਦੇ ਵਾਈਫ ਹੈ ਉਹਨਾਂ ਵੱਲੋਂ ਕਿਹਾ ਜਾਂਦਾ ਮੈਂ ਜਿੱਥੇ ਤੱਕ ਮੈਨੂੰ ਜਾਣਾ ਪਿਆ ਮੈਂ ਉੱਥੇ ਤੱਕ ਜਾਊਂਗੀ। ਬੀਤੇ ਦਿਨ ਹੀ, ਕੱਲ੍ਹ ਦੇ ਦਿਨ ਜਿਹੜਾ ਆਪਾਂ ਕਹਿ ਸਕਦੇ ਹਾਂ, ਉਹਨਾਂ ਵੱਲੋਂ ਜਿਹੜਾ ਸਾਡੇ ਗਵਰਨਰ ਸਾਹਿਬ ਉਹਨਾਂ ਨੂੰ ਵੀ ਮਿਲਿਆ ਗਿਆ।
ਦੇਖੋ, ਇਹ ਇੱਕ ਪ੍ਰੋਸੈਸ ਹੈ ਜਿਹੜਾ ਉਹ ਫੋਲੋ ਕਰ ਰਿਹਾ, ਪਰ ਇਹ ਪ੍ਰੋਸੈਸ ਦੀ ਲੋੜ ਨਹੀਂ ਪੈਣੀ ਚਾਹੀਦੀ ਸੀ। ਗਵਰਨਰ ਸਾਹਿਬ ਨੂੰ ਮਿਲਣ ਦੀ ਕੀ ਲੋੜ ਹੈ? ਐਡਾ ਵੱਡਾ ਕੀ ਕ੍ਰਾਈਮ ਹੋ ਗਿਆ? ਕ੍ਰਾਈਮ ਇਹ ਹੈਗਾ ਕਿ ਉਹਨਾਂ ਨੇ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ। ਵੀਡੀਓ ਸਾਹਮਣੇ ਹੈ, ਸਭ ਕੁਝ ਸਾਹਮਣੇ ਹੈ। ਤੁਸੀਂ ਵੀਡੀਓਜ਼ ਦੇਖੋ, ਤੁਸੀਂ ਇੰਜਰੀਜ਼ ਦੇਖੋ, ਤੁਸੀਂ ਮੈਡੀਕਲ ਰਿਪੋਰਟਸ ਦੇਖੋ। ਇਹੀ ਤੁਹਾਡਾ ਪ੍ਰੋਸੈਸ ਹੈ ਪੁਲਿਸ ਦਾ। ਪੁਲਿਸ ਦਾ ਹੋਰ ਕੋਈ ਪ੍ਰੋਸੈਸ ਨਹੀਂ।
ਉਹ ਕਹਿੰਦੇ ਆ ਵੀ ਜੇ ਸਵੇਰੇ ਆਪਾਂ ਇੱਕ ਬੰਦਾ ਮਾਰ ਕੇ ਆਏ ਸੀਗੇ ਤੇ ਹੁਣ ਤੈਨੂੰ ਵੀ ਮਾਰ, ਤੇਰਾ ਵੀ ਪਤਾ ਨਹੀਂ ਲੱਗਣਾ। ਇਹ ਕਹਿਣਾ ਜਿਹੜਾ ਉਹਨਾਂ ਦੀ ਵਾਈਫ ਦਾ ਹੈ, ਇਹ ਵਾਈਫ ਦਾ ਉਹਨਾਂ ਵੱਲੋਂ ਮੀਡੀਆ ਵਿੱਚ ਬਾਰ-ਬਾਰ ਜਿਹੜਾ ਬਿਆਨ ਦਿੱਤਾ ਜਾ ਰਿਹਾ।
ਦੇਖੋ, ਬਿਲਕੁਲ ਉਹਨਾਂ ਨੇ ਕਿਹਾ ਹੋਏਗਾ, ਜਿਹੜਾ ਨਸ਼ੇ 'ਚ ਧੁੱਤ ਹੁੰਦਾ, ਜਿਹਦੇ ਦਿਮਾਗ 'ਚ ਪਾਵਰ ਦਾ ਨਸ਼ਾ ਚੜਿਆ ਹੁੰਦਾ, ਉਹ ਤੇ ਕੁਝ ਵੀ ਕਹਿੰਦਾ। ਉਹਨਾਂ ਨੇ ਬਿਲਕੁਲ ਕਿਹਾ ਹੋਏਗਾ ਕਿ ਆਪਾਂ ਐਨਕਾਊਂਟਰ ਕਰਕੇ ਆਏ ਆ ਤੇ ਤੇਰਾ ਵੀ ਐਨਕਾਊਂਟਰ ਕਰਾਂਗੇ। ਪਰ ਉਹਨਾਂ ਨੂੰ ਕੀ ਪਤਾ, ਇੱਕ ਜਿਹੜਾ ਸਰਵਿੰਗ ਕਰਨਲ ਹੈਗਾ, ਉਹ ਸਾਹਮਣੇ ਖੜਾ, ਉਹਦੀ ਇੱਜ਼ਤ is equivalent to the rank of SSP and DIG। ਤੁਸੀਂ ਜੋ ਕਹਿ ਸਕਦੇ ਹੋ, ਡੀਆਈਜੀ ਇਕੁਇਵਲੈਂਟ ਰੈਂਕ ਹੁੰਦਾ। ਤੇ ਮੈਂ ਕਈ ਵਾਰ ਆਰਮੀ ਕੈਂਟ ਚ ਵੀ ਗਿਆ ਮੈਂ। ਇਹ ਬੜੇ ਜੈਂਟਲਮੈਨ ਹੁੰਦੇ ਆ। ਮਤਲਬ ultimately I had a cup of tea and cup of coffee with some of the colonels and I saw they are gentlemanless, ਮਤਲਬ they are such a gentle people, the way they behave, ਜਿਸ ਤਰ੍ਹਾਂ ਉਹ ਗੱਲਬਾਤ ਕਰਦੇ ਆ।